ਇਸ ਤਰ੍ਹਾਂ ਇਸ ਉਜਾੜ ਵਿੱਚੋਂ ਨਿਕਲਦਿਆਂ ਨਿਕਲਦਿਆਂ ਚਲਦਿਆਂ ਚਲਦਿਆਂ ਨਿਕਲ ਕੇ ਬਾਹਰ ਚਲੇ ਗਏ।
ਗ੍ਰਾਮ ਏਕ ਤਬ ਦੇਖਤ ਭਏ।
ਤਾਂ ਕੀ ਵੇਖਦੇ ਨੇ, ਅੱਗੇ ਇੱਕ ਨਗਰ ਆਇਆ ਹੈ, ਅੱਗੇ ਇੱਕ ਗ੍ਰਾਮ ਆਇਆ ਹੈ।
ਸਭ ਬੰਚਕ ਕੇ ਘਰ ਤੇ ਮਾਈ।
ਹੁਣ ਇਹ ਜਿਹੜਾ ਨਗਰ ਹੈ ਇਹ ਠੱਗਾਂ ਦਾ ਨਗਰ ਹੈ। ਬੰਚਕ ਕਹਿੰਦੇ ਨੇ ਠੱਗ ਨੂੰ। ਇਹ ਸਾਰਾ ਨਗਰ ਠੱਗਾਂ ਦਾ ਤੇ ਠੱਗਾਂ ਦੇ ਨਾਲ ਇਹ ਸਾਰਾ ਨਗਰ ਭਰਿਆ ਹੋਇਆ ਹੈ।
ਮਾਰੈ ਨਰ ਧਨ ਲੇਵੈ ਤਾਈ।
ਇਹੋ ਜਿਹੇ ਠੱਗ ਨੇ ਇਸ ਨਗਰ ਦੇ ਵੀ, ਜਿਹੜਾ ਵੀ ਉੱਥੋਂ ਕੋਈ ਲੰਘਦਾ ਇਹਨਾਂ ਦੇ ਨਗਰ ਦੇ ਕੋਲੋਂ ਜਾਂ ਇਹਨਾਂ ਦੇ ਨਗਰ ਵਿੱਚ ਠਹਿਰਦਾ, ਉਹਨੂੰ ਰਾਤ ਨੂੰ ਮਾਰ ਦਿੰਦੇ ਨੇ। ਮਾਰ ਕੇ ਕਤਲ ਕਰਕੇ ਉਹਦਾ ਉਹਦੇ ਕੋਲ ਜਿੰਨਾ ਧਨ ਰੁਪਈਆ ਪੈਸਾ ਹੁੰਦਾ ਖੋਹ ਲੈਂਦੇ ਨੇ। ਮਾਰਦੇ ਇਸ ਕਰਕੇ ਨੇ ਵੀ ਜੇ ਜਿਉਂਦਾ ਛੱਡ ਦਿੱਤਾ ਤੇ ਅੱਗੇ ਜਾ ਕੇ ਦੱਸੇਗਾ ਵੀ ਫਲਾਣੇ ਪਿੰਡ 'ਚ ਠੱਗ ਰਹਿੰਦੇ ਨੇ। ਸਬੂਤ ਨਹੀਂ ਛੱਡਦੇ ਆਪਣੀ ਠੱਗੀ ਦਾ। ਤੇ ਜਿਨ੍ਹਾਂ ਦੇ ਕੋਲੋਂ ਸਮਾਨ ਖੋਹੰਦੇ ਨੇ ਉਹਨਾਂ ਨੂੰ ਨਾਲ ਕਤਲ ਕਰਕੇ ਮਾਰ ਦਿੰਦੇ, ਤਾਂ ਜੋ ਅੱਗੇ ਜਾ ਕੇ ਕਿਸੇ ਨੂੰ ਦੱਸਣ ਜੋਗੇ ਨਾ ਰਹਿਣ।
ਤਿਨ ਕੋ ਸੁਮਤ ਦੇਨ ਕੇ ਹੇਤਾ।
ਜਗਤ ਗੁਰੂ ਗੁਰੂ ਨਾਨਕ ਸਾਹਿਬ ਹੁਣ ਇਹੋ ਜਿਹੇ ਲੋਕ ਰੋਗੀ ਨੇ, ਹੁਣ ਰੋਗੀਆਂ ਦੇ ਵੈਦ ਨੇ ਗੁਰੂ ਨਾਨਕ ਸਾਹਿਬ। ਇਹਨਾਂ ਦਾ ਇਲਾਜ ਕਰਨ ਵਾਸਤੇ, ਇਹਨਾਂ ਨੂੰ ਸੁਮੱਤ ਦੇਣ ਵਾਸਤੇ ਜਗਤ ਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਇਸ ਨਗਰ ਦੇ ਵਿੱਚ ਆਏ ਹਨ।
ਪ੍ਰਵਸ਼ੇ ਗ੍ਰਾਮੇ ਕਿਰਪਾ ਨਿਕੇਤਾ।
ਕਿਰਪਾ ਨਿਕੇਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਇਸ ਨਗਰ ਵਿੱਚ ਪ੍ਰਵੇਸ਼ ਕਰ ਗਏ ਜੋ ਠੱਗਾਂ ਦਾ ਪਿੰਡ ਹੈ।
ਜਗਤੇਸ਼ਵਰ ਇੱਕ ਖੇਲ ਮਚਾਵਾ।
ਜਗਤ ਦੇ ਈਸ਼ਵਰ ਸਤਿਗੁਰਾਂ ਨੇ ਇੱਕ ਕਲਾ ਵਰਤਾਈ ਠੱਗਾਂ ਨੂੰ ਲੁਭਾਉਣ ਵਾਸਤੇ ਨਾ, ਠੱਗਾਂ ਨੂੰ ਭਰਮਾਉਣ ਲਈ ਗੁਰਦੇਵ ਨੇ ਇੱਕ ਖੇਡ ਰਚੀ ਹੈ।
ਵੰਚਕ ਕੁਮਤ ਹਰਨ ਹਿਤ ਠਾਵਾ।
ਜਿਹੜੇ ਠੱਗ ਸਨ ਇਹਨਾਂ ਦੀ ਜਿਹੜੀ ਕੁਮੱਤ ਸੀ, ਭੈੜੀ ਖੋਟੀ ਮੱਤ ਸੀ, ਉਹਨੂੰ ਹਰਨ ਵਾਸਤੇ, ਉਹਨੂੰ ਦੂਰ ਕਰਨ ਵਾਸਤੇ ਗੁਰਦੇਵ ਨੇ ਇੱਕ ਕਲਾ ਵਰਤਾਈ।
ਖੋੜਸ ਬਰਸ ਬੈਸ ਮੈਂ ਨਰ ਕਰਦੀ।
ਭਾਈ ਬਾਲਾ ਜੀ ਦੀ ਉਮਰ ਮਹਾਰਾਜ ਜੀ ਨੇ ਸੋਲਾਂ ਸਾਲ ਦੀ ਕਰ ਦਿੱਤੀ। ਵੇਖਣ ਨੂੰ ਇਦਾਂ ਜਾਪੇ ਵੀ ਭਾਈ ਬਾਲਾ ਜੀ ਸੋਲਾਂ ਵਰਿਆਂ ਦੇ ਹਨ।
ਬਹੁ ਸੁੰਦਰ ਭੂਖਨ ਪਟ ਜਰਦੀ।
ਰਾਜਕੁਮਾਰਾਂ ਵਾਲਾ ਰੂਪ ਬਣਾ ਦਿੱਤਾ ਭਾਈ ਬਾਲੇ ਦਾ, ਔਰ ਬੜੇ ਬੜੇ ਕੀਮਤੀ ਗਹਿਣੇ ਆਭੂਸ਼ਣ, ਬੜੇ ਬੜੇ ਸੁੰਦਰ ਬਸਤਰ ਉਹ ਭਾਈ ਬਾਲੇ ਦੇ ਸਰੀਰ ਤੇ ਨਜ਼ਰ ਆ ਰਹੇ ਨੇ।
ਦੋਹਰਾ।
ਜਾਂਬੂ ਨਦ ਕਟ ਨਿਜ ਸੋ ਕਰ, ਪੋਸ਼ਿਸ਼ ਸੇਤ ਬਨਾਏ।
ਬੜੇ ਬੜੇ ਸੋਹਣੇ ਜਾਂਬੂ ਨਾਦ ਕੜੇ ਤੇ ਹੋਰ ਬੜੇ ਬੜੇ ਕੀਮਤੀ ਜਿਹੜੇ ਗਹਿਣੇ ਹੁੰਦੇ ਨੇ, ਉਹ ਭਾਈ ਬਾਲੇ ਦੇ ਸਰੀਰ ਤੇ ਪੁਖਾ ਦਿੱਤੇ। ਫਿਰ ਬੜੀ ਸੁੰਦਰ ਪੁਸ਼ਾਕ ਚਿੱਟੇ ਰੰਗ ਦੀ, ਸਫੇਦ ਰੰਗ ਦੀ, ਉਹ ਭਾਈ ਬਾਲੇ ਦੇ ਤਨ ਤੇ ਪਵਾ ਦਿੱਤੀ।
ਮਰਦਾਨਾ ਨਿਜ ਡੂਮੈ, ਜਨ ਮੁਕਲਾਵਨ ਜਾਏ।
ਤੇ ਭਾਈ ਮਰਦਾਨੇ ਨੂੰ ਡੂਮ ਮਰਾਸ਼ੀਆਂ ਦਾ ਜਿਵੇਂ ਰੂਪ ਹੁੰਦਾ ਉਹ ਬਣਾ ਲਿਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਵੀ ਨਾਲ ਚੱਲ ਪਏ। ਇਸ ਤਰ੍ਹਾਂ ਦਾ ਰੂਪ ਬਣਾ ਲਿਆ ਮਾਨੋ ਕਿਸੇ ਲੜਕੀ ਦਾ ਮੁਕਲਾਵਾ ਲੈਣ ਲਈ ਜਾ ਰਹੇ ਹੋਣ। ਤੇ ਮੁਕਲਾਵਾ ਲੈਣ ਜਾਂਦਿਆਂ ਬੜੇ ਬੜੇ ਗਹਿਣੇ ਆਭੂਸ਼ਣ ਵਗੈਰਾ ਨਾਲ ਹੁੰਦੇ ਨੇ। ਇਦਾਂ ਦਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਭੇਖ ਬਣਾ ਲਿਆ।
ਚੌਪਈ ਸੋ ਬੰਚਕ ਕੇ ਸਦਨ ਮਜਾਰੀ,
ਮਹਾਰਾਜ ਜੀ ਨਗਰ ਵਿੱਚ ਆਏ ਤੇ ਇੱਕ ਬੰਚਕ ਠੱਗ ਕਹਿੰਦਾ ਜੀ ਆਓ ਜੀ ਆਓ ਮਹਾਰਾਜ, ਤੁਸੀਂ ਅੱਜ ਰਾਤ ਸਾਡੇ ਘਰ ਠਹਿਰੋ। ਸ਼ਾਮ ਦਾ ਟਾਈਮ ਸੀ। ਉਹ ਕਹਿੰਦਾ ਜੀ ਸਾਡੇ ਨਗਰ ਵਿੱਚ ਸਾਡੇ ਘਰ ਚ ਉਤਾਰਾ ਕਰਕੇ ਰਾਤ ਕੱਟੋ।
ਬੈਠੇ ਜਾਏ ਮਾਂ ਅਗਹਾਰੀ।
ਮੁਕਤੀ ਦਾਤੇ ਜਿਹੜੇ ਸਾਰੇ ਪਾਪਾਂ ਦਾ ਨਾਸ ਕਰਨ ਵਾਲੇ ਗੁਰਦੇਵ ਨੇ, ਉਹ ਇੱਕ ਠੱਗ ਦੇ ਘਰ ਵਿੱਚ ਜਾ ਕੇ ਬੈਠ ਗਏ।
ਇਕ ਬੰਚਕ ਬੋ ਉਰ ਹਰ ਖਾਨਾ,
ਬੰਚਕ ਜਿਹੜਾ ਉਹ ਠੱਗ ਸੀ ਵੇਖ ਕੇ ਬੜਾ ਖੁਸ਼ ਹੋਇਆ, ਕਹਿੰਦਾ ਅੱਜ ਤਾਂ ਬੜਾ ਮਾਲ ਲੱਗੇਗਾ ਹੱਥਾਂ ਨੂੰ, ਅੱਜ ਤੇ ਬੜਾ ਕੁਝ ਹਾਸਲ ਹੋਵੇਗਾ, ਅੱਜ ਤਾਂ ਕਈ ਦਿਨਾਂ ਦੀਆਂ ਭੁੱਖਾਂ ਲੱਥ ਜਾਣਗੀਆਂ, ਇੰਨਾ ਮਾਲ ਹੈ ਇਹਨਾਂ ਦੇ ਕੋਲ।
ਨੀਕੀ ਰੀਤ ਕੀਨ ਸਨਮਾਨਾ।
ਹੁਣ ਬੰਚਕ ਮੂੰਹ ਦੇ ਮਿੱਠੇ ਹੁੰਦੇ ਆ, ਇਹਨੇ ਬੜੀ ਚੰਗੀ ਰੀਤੀ ਨਾਲ ਮਰਿਆਦਾ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਬੜਾ ਸਨਮਾਨ ਦਿੱਤਾ, ਬੜਾ ਸਤਿਕਾਰ ਦਿੱਤਾ।
ਆਵੋ ਜੀ ਕਰੀਏ ਘਰ ਡੇਰਾ,
ਆਓ ਜੀ ਮਹਾਰਾਜ, ਆਓ ਜੀ, ਜੀ ਆਇਆਂ ਨੂੰ ਆਓ ਜੀ, ਆ ਕੇ ਆ ਘਰ ਦੇ ਵਿੱਚ ਰਹਿਣ ਵਸੇਰਾ ਕਰੋ।
ਆਛੀ ਬਿਦ ਸ਼ਰਮ ਹਰੋ ਸੋ ਤੇਰਾ।
ਤੇ ਪਿੱਛੋਂ ਬੜੀ ਦੂਰੋਂ ਚੱਲ ਕੇ ਆਏ ਜਾਪਦੇ, ਰਾਹ ਪੈਂਡੇ ਦੀ ਥਕਾਵਟ ਹੋਣੀ ਹੈ, ਇੱਥੇ ਰਹੋ, ਨਾਲੇ ਤੁਹਾਡੀ ਮੁੱਠੀ ਚਾਪੀ ਕਰਾਂਗੇ, ਤੁਹਾਡੀ ਥਕਾਵਟ ਦੂਰ ਹੋਵੇਗੀ।
ਜੋ ਕਛ ਕਹੋ ਸੋ ਸੇਵਾ ਕਰੋ,
ਜੋ ਤੁਸੀਂ ਕਹੋਗੇ ਉਹੀ ਸੇਵਾ ਮੈਂ ਤੁਹਾਡੀ ਕਰਾਂਗਾ।
ਪਾਉ ਚਾਪ ਸ਼ਰਮ ਮਗ ਕਾ ਹਰਹੁ।
ਤੁਹਾਡੇ ਚਰਨ ਦੱਬ ਕੇ, ਚਰਨ ਘੁੱਟ ਕੇ ਤੇ ਤੁਹਾਡੀ ਰਸਤੇ ਦੀ ਜਿਹੜੀ ਥਕਾਵਟ ਹੈ, ਥਕੇਵਾਂ ਹੈ, ਉਹ ਵੀ ਮੈਂ ਲਾਵਾਂਗਾ, ਦੂਰ ਕਰਾਂਗਾ।
ਸਵਈਆ ਤਾਂ ਕੇ ਨਿਕੇਤ ਰਹੇ ਪ੍ਰਭ ਜੀ ਮਿਲ।
ਸਤਿਗੁਰੂ ਸੱਚੇ ਪਾਤਸ਼ਾਹ ਇਸ ਠੱਗ ਦੇ ਘਰ ਠਹਿਰ ਪਏ। ਇਹ ਜਿਹੜਾ ਠੱਗ ਬੜੇ ਪਿਆਰ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ, ਇਹਦੇ ਘਰ ਮਹਾਰਾਜ ਸੱਚੇ ਪਾਤਸ਼ਾਹ ਜੀ ਉਤਰੇ ਹਨ।
ਮਿਲ ਬੰਚਕ ਆਵਤ ਭੇ ਸਮੁਦਾਈ।
ਹੁਣ ਪਿੰਡ ਦੇ ਜਿਹੜੇ ਹੋਰ ਠੱਗ ਸੀ ਉਹ ਵੀ ਇਕੱਠੇ ਹੋ ਕੇ ਆ ਗਏ, ਕਹਿੰਦੇ ਵੀ ਹਿੱਸਾ ਤਾਂ ਅਸੀਂ ਵੀ ਲੈਣਾ ਵਿੱਚੋਂ, ਇਹ ਥੋੜੀ ਆ ਵੀ ਤੇਰੇ ਘਰ ਠਹਿਰਨਗੇ ਤੇ ਤੂੰ ਕੱਲਾ ਹੀ ਸਾਰਾ ਹੱਥ ਸਾਫ਼ ਕਰ ਜਾ। ਉਹ ਆਪਣਾ ਹਿੱਸਾ ਬਣਾਉਣ ਦੀ ਕਾਂਖਾ ਰੱਖ ਕੇ ਜਿਹੜੇ ਹੋਰ ਠੱਗ ਸੀ ਨਾ ਪਿੰਡ ਦੇ, ਉਹ ਵੀ ਇਕੱਠੇ ਹੋ ਕੇ ਇਹਦੇ ਘਰ ਆ ਗਏ।
ਧਾਮ ਹੁਤੋ ਜੈ ਕੋ ਤਬਈ।
ਜਿੱਥੇ ਇਹਦਾ ਘਰ ਸੀ ਉੱਥੇ ਪਹੁੰਚ ਗਏ, ਸਾਰੇ ਆ ਗਏ।
ਸਭ ਹੀ ਬਟ ਪਾਰ ਸੁਲੀਨ ਬੁਲਾਈ।
ਹੋਰ ਵੀ ਜਿੰਨੇ ਬਟਵਾਰ ਰਾਹ ਮਾਰ ਠੱਗ ਸੀ ਸਾਰੇ ਇਹਨਾਂ ਨੇ ਸੱਦ ਲਏ, ਬੁਲਾ ਲਏ।
ਜੋਤ ਲਿਲਾਰ ਬੜੀ ਇਹ ਕੇ।
ਆ ਕੇ ਇੱਕ ਦੂਜੇ ਨਾਲ ਗੱਲਾਂ ਕਰਦੇ, ਕਹਿੰਦੇ ਵੇਖੋ ਇਹਨਾਂ ਦੇ ਚਿਹਰੇ ਤੇ ਕਿੰਨੀ ਲਿਲਾਰ ਜੋਤੀ ਪ੍ਰਕਾਸ਼ ਹੈ, ਇੱਥੋਂ ਪਤਾ ਲੱਗਦਾ ਵੀ ਬੜੇ ਅਮੀਰ ਨੇ ਇਹ ਲੋਕ, ਵੀ ਚਿਹਰੇ ਤੇ ਬੜੀ। ਹੁਣ ਸਾਹਿਬ ਦੇ ਚਿਹਰੇ ਤੇ ਤਾਂ ਕ੍ਰਾਂਤੀ ਭਗਤੀ ਭਾਵਨਾ ਵਾਲੀ ਹੈ, ਇਹਨਾਂ ਨੂੰ ਹੋਰ ਹੀ ਤਰੀਕੇ ਨਾਲ ਨਜ਼ਰ ਆ ਰਹੀ ਹੈ, ਜਿਹੋ ਜਿਹੀ ਕਿਸੇ ਦੀ ਦ੍ਰਿਸ਼ਟੀ ਹੋਵੇ। ਕਹਿੰਦੇ ਰੁਪਈਆਂ ਵਾਲੇ ਪੈਸਿਆਂ ਵਾਲੇ ਲੋਕ ਨੇ, ਆ ਪੋਟਲੀ ਵੀ ਨਾਲ ਇਹਨਾਂ ਦੇ ਕੋਲ ਪਤਾ ਨਹੀਂ ਵਿੱਚ ਕਿੰਨਾ ਕੁ ਕੁਝ ਪਾਇਆ ਹੋਵੇ, ਕਿੰਨਾ ਕੁ ਖਜ਼ਾਨਾ ਹੋਵੇ। ਚਿਹਰਾ ਵੀ ਵੇਖੋ, ਕਹਿੰਦੇ ਕਿੰਨੀ ਕ੍ਰਾਂਤੀ ਆ, ਮੱਥਾ ਕਿਵੇਂ ਚਮਕਦਾ ਹੈ।
ਧਨ ਹੈ ਬੋ ਪਾਸ ਚਲੇ ਹੋ ਕੈ ਥਾਈ।
ਕਹਿੰਦੇ ਇਹਨਾਂ ਦੇ ਕੋਲ ਬਹੁਤ ਪੈਸਾ ਹੈ, ਇਹ ਜ਼ਰੂਰ ਕਿਸੇ ਥਾਂ ਤੇ ਕਿਸੇ ਜਗ੍ਹਾ ਤੇ ਚੱਲੇ ਹਨ।
ਲੇਹੋ ਸਬੇ ਨਾ ਦੁਰਵਾਹੋ ਸੋ।
ਕਹਿੰਦੇ ਵੀ ਇਹਨਾਂ ਕੋਲੋਂ ਆਪਾਂ ਸਾਰਾ ਕੁਝ ਲੈ ਲਈਏ, ਕਿਤੇ ਇਹ ਨਾ ਹੋਵੇ ਵੀ ਇਹ ਆਪਣਾ ਸਮਾਨ ਲੁਕਾ ਦੇਣ।
ਹਮ ਭੋਰ ਪਈ ਤਨ ਲੈ ਬਟਾਈ।
ਉਹਨੂੰ ਕਹਿੰਦੇ ਕਹਿੰਦੇ ਆਪਾਂ ਸਾਰਿਆਂ ਨੇ ਕਾਹਨੂੰ ਹੁਣ ਇੱਥੇ ਰਹਿਣਾ। ਉਹਨੂੰ ਜਿਹਦੇ ਘਰ ਠਹਿਰੇ ਸੀ ਨਾ, ਉਹਨੂੰ ਕਹਿੰਦੇ ਵੀ ਜਿੰਨਾ ਸਾਜੋ ਸਮਾਨ ਨਾ ਰਾਤ ਨੂੰ ਕਬਜ਼ੇ 'ਚ ਕਰ ਲਈ ਆਪਣੇ, ਤੇ ਸਵੇਰੇ ਆ ਕੇ ਅਸੀਂ ਤੇਰੇ ਕੋਲੋਂ ਵੰਡਾ ਲਵਾਂਗੇ ਆਪਣਾ ਹਿੱਸਾ। ਜੋ ਵੀ ਕੁਝ ਇਹਦੇ ਕੋਲੋਂ ਮਿਲੇਗਾ ਇਹਨਾਂ ਕੋਲੋਂ, ਉਹ ਆਪਣੇ ਕੋਲ ਰੱਖ ਲਈ, ਸਵੇਰੇ ਆ ਕੇ ਅਸੀਂ ਤੇਰੇ ਨਾਲ ਵੰਡ ਪਾ ਲਵਾਂਗੇ।
ਯੋ ਕਹਿ ਜਾਤ ਭਏ ਆਪਣੇ ਘਰ।
ਇਸ ਤਰ੍ਹਾਂ ਕਹਿ ਕੇ ਉਹ ਜਿੰਨੇ ਠੱਗ ਰਾਹ ਮਾਰ ਸੀ ਸਾਰੇ ਆਪੋ ਆਪਣੇ ਘਰਾਂ ਨੂੰ ਮੁੜ ਗਏ।
ਬਾਸੁਰ ਤੇ ਰਜਨੀ ਹੋਏ ਆਈ।
ਹੁਣ ਦਿਨ ਲੰਘ ਗਿਆ ਤੇ ਰਾਤ ਪੈ ਗਈ।
ਖਾਏ ਆਹਾਰ ਕੋ ਸੋਏ ਰਹੇ ਸਭ।
ਹੁਣ ਜਿੰਨੇ ਰਾਹ ਮਾਰ ਠੱਗ ਸੀ ਲੰਗਰ ਪ੍ਰਸ਼ਾਦਾ ਛਕ ਕੇ ਸਾਰੇ ਆਪੋ ਆਪਣੇ ਘਰਾਂ ਵਿੱਚ ਸੌਂ ਗਏ।
ਕਾਹੂ ਨ ਜਾਗਨ ਕੀ ਸੁਧ ਪਾਈ।
ਕਿਸੇ ਨੂੰ ਰਾਤ ਨੂੰ ਜਾਗਣ ਦੀ ਸੁੱਧ ਹੀ ਨਹੀਂ ਆਈ। ਕਹਿੰਦੇ ਰਾਤ ਨੂੰ ਜਦੋਂ ਉੱਠਾਂਗੇ, ਰਾਤ ਨੂੰ ਇਹਨਾਂ ਨੂੰ ਨਾਲੇ ਮਾਰ ਦਿਆਂਗੇ, ਨਾਲੇ ਸਾਰਾ ਕੁਝ ਖੋਹ ਲਵਾਂਗੇ ਇਹਨਾਂ ਕੋਲੋਂ। ਇਹਨਾਂ ਨੇ ਇਹ ਵਿਉਂਤਬੰਦੀ ਬਣਾਈ ਸੀ।
ਪਰ ਵੇਖੋ ਮਹਾਰਾਜ ਜੀ ਦੀ ਮਾਇਆ ਇਹੋ ਜਿਹੀ ਵਰਤੀ ਸਾਰਿਆਂ ਤੇ ਕਿ ਰਾਤ ਨੂੰ ਕਿਸੇ ਨੂੰ ਜਾਗ ਹੀ ਨਹੀਂ ਆਈ, ਕਿਸੇ ਦੀ ਅੱਖ ਹੀ ਨਹੀਂ ਖੁੱਲੀ ਰਾਤ ਨੂੰ, ਜਿਹਦੇ ਘਰ ਠਹਿਰੇ ਉਹਨੂੰ ਵੀ ਜਾਗ ਨਹੀਂ ਆਈ।
ਪ੍ਰੇਰੀ ਪ੍ਰਭੂ ਕੀ ਕਰੇ ਬਸ ਨੀਂਦ ਨੇ।
ਹੁਣ ਨੀਂਦ ਵੀ ਤਾਂ ਸਤਿਗੁਰਾਂ ਦੀ ਪ੍ਰੇਰੀ ਹੋਈ ਹੈ ਨਾ, ਉਹ ਮਹਾਰਾਜ ਜੀ ਦੀ ਪ੍ਰੇਰੀ ਹੋਈ ਨੀਂਦ ਇਹੋ ਜਿਹੀ ਹਾਵੀ ਹੋਈ ਨਾ ਸਾਰਿਆਂ ਤੇ, ਸਾਰੇ ਨੀਂਦ ਵਸ ਹੋ ਕੇ ਘੁੱਕ ਸੌਂ ਗਏ।
ਸੈਨ ਕਰੇ ਸਭ ਰੈਨ ਬਿਤਾਈ।
ਸਾਰੀ ਰਾਤ ਸੁੱਤੇ ਰਹੇ, ਸਤਿਗੁਰੂ ਜੀ ਵੀ ਬਿਰਾਜ ਗਏ, ਭਾਈ ਮਰਦਾਨਾ ਬਾਲਾ ਜੀ ਵੀ ਬਿਰਾਜ ਗਏ, ਰਾਤ ਬੀਤ ਗਈ।
ਭੋਰ ਪਈ ਜਬ ਜਾਗਿਓ ਨਾ ਕੋ।
ਅਗਲਾ ਦਿਨ ਚੜ ਗਿਆ, ਲੋ ਲੱਗ ਗਈ, ਤਾਂ ਵੀ ਨਹੀਂ ਕੋਈ ਜਾਗਿਆ। ਸਾਰੀ ਰਾਤ ਸੁੱਤੇ ਪਿਆ ਲੰਘ ਗਈ ਸਾਰਿਆਂ ਦੀ। ਅਗਲਾ ਦਿਨ ਚੜ ਗਿਆ, ਫਿਰ ਵੀ ਨਾ ਜਾਗਿਆ ਕੋਈ, ਕਿਸੇ ਦੀ ਅੱਖ ਨਹੀਂ ਖੁੱਲੀ।
ਤਬ ਐਸੇ ਪਰੇ ਜਿਮ ਹੋਏ ਮੁਰਛਾਈ।
ਸਾਰੇ ਇਸ ਤਰ੍ਹਾਂ ਪਏ ਹੋਏ ਨੇ ਆਪਣੇ ਆਪਣਿਆਂ ਮੰਜਿਆਂ ਦੇ ਉੱਤੇ ਵੀ ਜਿਵੇਂ ਬੇਹੋਸ਼ ਹੋਏ ਹੋਣ, ਜਿਵੇਂ ਇਹਨਾਂ ਤੇ ਸਾਰਿਆਂ ਤੇ ਮੂਰਛਾ ਛਾ ਗਈ ਹੋਵੇ।
ਸੂਰ ਚੜੇ ਗਮਨੇ ਗੁਰ ਨਾਨਕ।
ਸੂਰਜ ਚੜ ਗਿਆ, ਲੋ ਲੱਗ ਗਈ ਤੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਚਲੋ ਭਾਈ ਬਾਲਾ ਜੀ ਮਰਦਾਨਾ ਜੀ ਆਪਾਂ ਹੁਣ ਚੱਲੀਏ। ਭਾਈ ਬਾਲੇ ਮਰਦਾਨੇ ਨੂੰ ਨਾਲ ਲੈ ਕੇ ਸਤਿਗੁਰੂ ਸੂਰਜ ਚੜ੍ਹਿਆ ਚੱਲ ਪਏ।
ਸੋਵਤ ਛੋਰ ਚਲੇ ਤੈ ਥਾਈ।
ਉਹਨਾਂ ਸਾਰਿਆਂ ਨੂੰ ਸੁੱਤੇ ਪਿਆਂ ਨੂੰ ਹੀ ਛੱਡ ਕੇ, ਉਹ ਜਿਹੜੇ ਘਰ 'ਚ ਉਹ ਵੀ ਸੁੱਤਾ ਰਹਿ ਗਿਆ, ਉਹਨੂੰ ਵੀ ਮਹਾਰਾਜ ਜੀ ਨੇ ਨਹੀਂ ਉਠਾਇਆ। ਨਗਰ ਵਾਲੇ ਵੀ ਸਾਰੇ ਸੁੱਤੇ ਰਹਿ ਗਏ। ਸਾਰਿਆਂ ਦੇ ਸੁੱਤਿਆਂ ਸੁੱਤਿਆਂ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਚੱਲ ਪਏ।
ਜਾਗਤ ਪੇ ਪਸ਼ਚਾਤ ਸਬੇ।
ਜਦੋਂ ਸਤਿਗੁਰੂ ਜੀ ਚਲੇ ਗਏ ਨਾ ਤੇ ਬਾਅਦ ਵਿੱਚ ਇਹਨਾਂ ਦੀ ਅੱਖ ਖੁੱਲੀ, ਬਾਅਦ ਵਿੱਚ ਇਹ ਸਾਰੇ ਜਾਗੇ।
ਮਿਲ ਬੰਚਕ ਹੋਤ ਪਏ ਇਕ ਥਾਈ।
ਉਹ ਜਿੰਨੇ ਠੱਗ ਸੀ ਸਾਰੇ ਇੱਕ ਜਗ੍ਹਾ ਤੇ ਇਕੱਠੇ ਹੋ ਗਏ।
ਦਿਓ ਦਿਖਾਏ ਲਿਓ ਧਨ ਜੋ।
ਉਹਦੇ ਘਰ ਆ ਗਏ ਜਿਹਦੇ ਘਰ ਸਤਿਗੁਰੂ ਜੀ ਰਾਤ ਠਹਿਰੇ ਸੀ। ਉਹਦੇ ਕੋਲ ਆ ਕੇ ਕਹਿੰਦੇ ਲਿਆ ਵੀ ਮਾਲ ਸੰਪਦਾ ਜਿਹੜੀ ਰਾਤੀ ਤੂੰ ਲੁੱਟੀ ਹੈ, ਇਕੱਠੀ ਕੀਤੀ ਹੈ, ਕਿੱਥੇ ਹੈ, ਕਿੱਥੇ ਨੇ ਉਹ ਰੁਪਈਏ ਪੈਸੇ, ਉਹ ਗਹਿਣੇ ਆਭੂਸ਼ਣ ਕਿੱਥੇ ਨੇ, ਲਿਆ ਸਾਡੇ ਕੋਲ।
ਬਹੁ ਜਾਚਤ ਹੈ ਤੁਮਰੇ ਢਿਗ ਪਾਈ।
ਅਸੀਂ ਸਾਰੇ ਤੇਰੇ ਭਰਾ ਆ, ਆਪਾਂ ਹੁਣ ਤਾਈਂ ਜਿੰਨਾ ਕੁਝ ਕਿਸੇ ਕੋਲ ਲੁੱਟਿਆ ਵੰਡ ਕੇ ਹੀ ਖਾਂਦੇ ਰਹੇ ਆ, ਤੇ ਆਹ ਵੀ ਜਿਹੜਾ ਸਮਾਨ ਹੈ ਆਪਾਂ ਸਾਰਿਆਂ ਨੇ ਵੰਡਣਾ ਹੈ।
ਹੋ ਬਿਸਮਾਦ ਕਿਓ ਤਿਨ ਇਉ।
ਅੱਗੋਂ ਉਹ ਜਿਹੜਾ ਸੀ ਉਹ ਬੜਾ ਹੈਰਾਨੀ ਦੇ ਨਾਲ ਅੱਗੋਂ ਬੋਲਿਆ, ਕਹਿਣ ਲੱਗਾ,
ਮੋਏ ਨਾਹਿ ਰਹੀ ਰਜਨੀ ਸੁਧ ਕਾਈ।
ਉਹ ਕਹਿੰਦਾ ਵੀ ਕਿਹੜਾ ਮਾਲ, ਮੇਰੇ ਕੋਲ ਤਾਂ ਕੁਝ ਵੀ ਨਹੀਂ, ਵੀ ਰਾਤ ਮੈਨੂੰ ਤਾਂ ਸੁੱਧ ਹੀ ਨਹੀਂ ਰਹੀ ਵੀ ਮੈਂ ਕਿੱਥੇ ਪਿਆ ਹੋਇਆ, ਕਿੱਥੇ ਲੇਟਿਆ ਹੋਇਆ।
ਸੋ ਨੈ ਮਾਨੇ ਤਾਹਿ ਕਯੋ।
ਉਹ ਨਹੀਂ ਮੰਨਦੇ, ਉਹ ਕਹਿੰਦੇ ਅਸੀਂ ਨਹੀਂ ਮੰਨਦੇ, ਤੂੰ ਝੂਠ ਬੋਲਦਾ, ਤੇਰੀ ਦ੍ਰਿਸ਼ਟੀ 'ਚ ਬੇਈਮਾਨਾ ਆ ਗਿਆ, ਵੀ ਪੈਸੇ ਰੁਪਈਏ ਜਿੰਨੇ ਨੇ ਤੂੰ ਸਾਰੇ ਆਪ ਰੱਖਣਾ ਚਾਹੁੰਦਾ, ਏਦਾਂ ਨਹੀਂ ਤੈਨੂੰ ਅਸੀਂ ਕਰਨ ਦੇਣਾ।
ਝੂਠ ਨਾ ਬੋਲ, ਜਿੰਨਾ ਤੂੰ ਰਾਤ ਮਾਲ ਸੰਪਦਾ ਉਹਨਾਂ ਕੋਲੋਂ ਲੁੱਟਿਆ ਉਹ ਸਾਨੂੰ ਦੇ, ਸਾਰਾ ਆਪਸ ਵਿੱਚ ਵੰਡੀਏ। ਉਹ ਕਹੇ ਮੇਰੇ ਕੋਲ ਹੈ ਨਹੀਂ, ਇਹ ਕਹਿੰਦੇ ਤੂੰ ਝੂਠ ਬੋਲਦਾ।
ਝਗਰੇ ਬੋਗਾਰ ਕੋ ਦੇਹ ਲੜਾਈ।
ਝਗੜਾ ਹੋ ਗਿਆ, ਇੰਨਾ ਝਗੜਾ ਵੀ ਹੁਣ ਗਾਲੋ ਗਾਲੀ ਹੋ ਗਏ ਆਪਸ ਵਿੱਚ, ਵੀ ਤੂੰ ਇੰਨਾ ਬੇਈਮਾਨ ਹੋ ਗਿਆ, ਬੇਈਮਾਨ ਹੋ ਗਿਆ, ਭਰਾਵਾਂ ਨਾਲ ਗੱਦਾਰੀ ਕਰਨ ਲੱਗ ਪਿਆ ਤੂੰ। ਇਸ ਤਰ੍ਹਾਂ ਆਪਸ ਵਿੱਚ ਲੜਨ ਲੱਗ ਪਏ, ਝਗੜਨ ਲੱਗ ਪਏ।
ਹਾਥ ਲਗਾ ਬੋਤੋ ਧਨ ਤੋ ਕੋ।
ਕਹਿੰਦੇ ਤੇਰੇ ਹੱਥ ਬਹੁਤਾ ਧਨ ਲੱਗਾ, ਤੇਰੇ ਹੱਥ ਚੰਗਾ ਮਾਲ ਲੱਗਾ, ਤੂੰ ਤਾਂ ਹੀ ਬੇਈਮਾਨ ਹੋਇਆ।
ਲਾਲਚ ਧਾਰ ਕੈ ਲੀਨ ਛੁਪਾਈ।
ਹੁਣ ਉਹ ਲਾਲਚ ਧਾਰ ਕੇ ਤੂੰ ਲੁਕਾ ਲਿਆ, ਸਾਰਾ ਕੁਝ ਆਪਣੇ ਕੋਲ ਛੁਪਾ ਲਿਆ।
ਸੋ ਨੈ ਛੋਡੇ ਕੈਸੇ ਕਰੋ।
ਤੂੰ ਜੋ ਮਰਜ਼ੀ ਕਰ ਲੈ, ਅਸੀਂ ਤੈਨੂੰ ਕੱਲੇ ਨੂੰ ਨਹੀਂ ਖਾਣ ਦੇਣਾ। ਜਿੰਨਾ ਧਨ ਤੂੰ ਚੋਰੀ ਕਰਕੇ ਆਪਣੇ ਕੋਲ ਰੱਖਿਆ, ਤੈਨੂੰ ਕੱਲੇ ਨੂੰ ਨਹੀਂ ਅਸੀਂ ਖਾਣ ਦਿੰਦੇ, ਜੋ ਮਰਜ਼ੀ ਕਰ ਲੈ।
ਤੁਮ ਪਾਸ ਹਮਾਰੇ ਤੇ ਲੇਤ ਸਦਾਈ।
ਸਾਡੇ ਕੋਲੋਂ ਜਦੋਂ ਅਸੀਂ ਲੁੱਟ ਕੇ ਲਿਆਉਂਦੇ ਉਦੋਂ ਵੀ ਤਾਂ ਸਾਡੇ ਕੋਲੋਂ ਹਿੱਸਾ ਲੈਂਦਾ ਸੀ, ਅੱਜ ਤੇਰੀ ਆਪਣੀ ਵਾਰੀ ਆਈ ਤੇ ਕੱਲਾ ਹੀ ਸਾਰਾ ਖਾਣਾ ਚਾਹੁੰਦਾ। ਜਦੋਂ ਅਸੀਂ ਲਿਆਉਂਦੇ ਆ ਉਦੋਂ ਸਾਡੇ ਸਾਰਿਆਂ ਕੋਲੋਂ ਤੂੰ ਆਪਣਾ ਹਿੱਸਾ ਲੈਂਦਾ ਰਿਹਾ।
ਕਿਉ ਅਬ ਤੂਸ਼ਨ ਬੈਠ ਰਾ।
ਹੁਣ ਤੂੰ ਕਿਉਂ ਚੁੱਪਚਾਪ ਹੋ ਕੇ ਬੈਠਾ ਹੈ?
ਸਭ ਕਾਢ ਨਿਕੇਤ ਤੇ ਦੇਹੋ ਦਿਖਾਈ।
ਕੱਢ ਘਰ ਦੇ ਵਿੱਚ ਕਿੱਥੇ ਪੈਸਾ ਰੱਖਿਆ ਲੁਕਾ ਕੇ ਸਾਰਿਆਂ ਨੂੰ ਵਿਖਾ ਕੀ ਕੁਝ ਹੈ ਤੇਰੇ ਕੋਲ।
ਸਵਈਆ ਆਨ ਕਰੀ ਨਿਜ ਪੀਰਨ ਕੀ ਤਿਨ।
ਉਹਨੇ ਆਖਿਆ ਮੈਨੂੰ ਕਸਮ ਲੱਗੇ ਆਪਣੇ ਪੀਰ ਦੀ। ਇਹ ਮੁਸਲਮਾਨਾਂ ਦਾ ਨਗਰ ਸੀ। ਕਹਿੰਦਾ ਜੀ ਮੈਨੂੰ ਆਪਣੇ ਪੀਰ ਦੀ ਕਸਮ ਲੱਗੇ ਜੇ ਮੈਂ ਤੁਹਾਡੇ ਭਰਾਵਾਂ ਨਾਲ ਝੂਠ ਬੋਲਦਾ ਹੋਵਾਂ, ਤੁਸੀਂ ਮੇਰੀ ਗੱਲ ਦਾ ਯਕੀਨ ਕਰੋ। ਇਹਨੇ ਆਪਣੇ ਪੀਰ ਦੀ ਕਸਮ ਖਾਧੀ।
ਸਾਚ ਪਛਾਨਤ ਭੇ ਤਬਈ।
ਜਦੋਂ ਇਹਨੇ ਕਸਮ ਖਾਧੀ ਰੋ ਵੀ ਪਿਆ, ਫਿਰ ਉਹਨਾਂ ਨੇ ਗੱਲ ਮੰਨੀ, ਕਹਿੰਦੇ ਸਹੀ ਕਹਿ ਰਿਹਾ, ਇਹ ਝੂਠਾ ਨਹੀਂ, ਇਹ ਸੱਚ ਕਹਿ ਰਿਹਾ। ਫਿਰ ਸਾਰਿਆਂ ਨੂੰ ਯਕੀਨ ਆਇਆ।
ਕੌਣ ਸੇ ਪੰਥ ਗਏ ਉਠ ਤੂਰਨ।
ਪਰ ਕਹਿੰਦਾ ਗਏ ਤਾਂ ਹੁਣੇ ਹੀ ਹੋਣਗੇ, ਨਗਰ ਚੋਂ ਕਿਹੜਾ ਦੂਰ ਗਏ ਹੋਣਗੇ, ਕਿਤੇ ਲੱਭੋ, ਵੇਖੋ ਕਿਹੜਾ ਰਸਤਾ ਜਿਸ ਰਸਤੇ ਦੇ ਵਿੱਚੋਂ ਦੀ ਉਹ ਲੰਘ ਕੇ ਗਏ ਹਨ।
ਯੋ ਮਿਲ ਸੋਚ ਕਰੀ ਸਬਈ।
ਏਦਾਂ ਮਿਲ ਕੇ ਇਹਨਾਂ ਨੇ ਚੰਗੀ ਤਰ੍ਹਾਂ ਵਿਚਾਰ ਕੀਤੀ।
ਗ੍ਰਾਮ ਕੀ ਚਾਰ ਦਿਸ਼ਾ ਅਵਲੋਕ ਕੈ।
ਇਹਨਾਂ ਨੇ ਆਪਣੇ ਪਿੰਡ ਦੀਆਂ ਜਿਹੜੀਆਂ ਚਾਰੇ ਦਿਸ਼ਾਵਾਂ ਸੀ ਉਹ ਵੇਖੀਆਂ, ਜਿਹੜੀਆਂ ਚਾਰ ਦਿਸ਼ਾਵਾਂ ਸਨ ਉਹ ਚੰਗੀ ਤਰ੍ਹਾਂ ਤੱਕੀਆਂ।
ਪੈਰ ਕੋ ਖੋਜ ਪਿਖਿਓ ਜਬਈ।
ਔਰ ਇਹਨਾਂ ਨੇ ਪੈਰਾਂ ਦੇ ਖੋਜ ਲੱਭ ਲਏ, ਕੱਚੀਆਂ ਥਾਵਾਂ ਲੱਭ ਲਏ ਵੀ ਇਸ ਰਸਤਿਓਂ ਤਿੰਨ ਬੰਦਿਆਂ ਦੇ ਪੈਰ ਉਹ ਇਹਨਾਂ ਨੇ ਵੇਖ ਲਏ, ਚੰਗੀ ਤਰ੍ਹਾਂ ਖੋਜ ਕਰ ਲਈ ਵੀ ਇਸ ਰਸਤੇ ਤੋਂ ਗਏ ਨੇ।
ਮਾਨਵ ਜਾਵਨ ਚਲੇ ਤਬ ਚਾਰ।
ਉਸ ਵੇਲੇ ਚਾਰ ਬੰਚਕਾਂ ਨੇ, ਚਾਰ ਠੱਗਾਂ ਨੇ ਤਿਆਰੀ ਕੀਤੀ ਪਿੱਛੇ ਜਾਣ ਦੀ। ਕਹਿੰਦੇ ਅਸੀਂ ਤਿਆਰੀ ਕਰਦੇ ਔਰ ਪਿੱਛੇ ਜਾ ਕੇ ਉਹਨਾਂ ਨੂੰ ਜਾ ਕੇ ਮਿਲ ਕੇ ਉਹਨਾਂ ਨੂੰ ਰੋਕਦੇ ਹਾਂ।
ਕਹੇ ਕਿ ਗਏ ਹਮ ਅਬ ਅਬਈ।
ਹੁਣੇ ਹੀ ਜਾਂਦੇ ਹਾਂ ਅਸੀਂ ਤੇਜ਼ੀ ਨਾਲ ਉਹਨਾਂ ਦੇ ਅੱਗੇ ਕਿੰਨੀ ਕੁ ਦੂਰ ਗਏ ਹੋਣਗੇ ਤੇ ਜਾ ਫੜਾਂਗੇ, ਜਾ ਕੇ ਫੜ ਕੇ ਧਰ ਦਬੋਚਾਂਗੇ।
ਸਵਈਆ ਪੰਚਮ ਕੋਸ ਮੈਂ ਜਾਏ ਮਿਲੇ।
ਏਦਾਂ ਕਹਿ ਕੇ ਚਾਰੇ ਠੱਗ ਚੱਲ ਪਏ। ਪੰਜ ਕੋਹ ਦਾ ਪੈਂਡਾ ਸਤਿਗੁਰੂ ਤੈਅ ਕਰ ਚੁੱਕੇ ਸੀ। ਇਹ ਦੌੜ ਕੇ ਬੜੀ ਛੇਤੀ ਨਾਲ ਅੱਗੇ ਆਣ ਟੱਕਰੇ ਸਤਿਗੁਰਾਂ ਨੂੰ। ਪੰਜ ਕੋਹ ਤੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੂੰ ਆ ਮਿਲੇ।
ਇਕ ਬੰਚਕ ਉੱਚ ਸੋ ਵਾਕ ਅਲਾਇਓ।
ਇੱਕ ਠੱਗ ਉੱਚੀ ਜੀ ਆਵਾਜ਼ ਵਿੱਚ ਬੋਲਿਆ, ਮਹਾਰਾਜ ਜੀ ਨੂੰ ਆਵਾਜ਼ ਮਾਰ ਕੇ ਕਹਿਣ ਲੱਗਾ,
ਜਾਓ ਕਹਾਂ ਅਬ ਠਾਂਡ ਰਹੋ।
ਕਹਿੰਦਾ ਕਿੱਥੇ ਚੱਲੇ ਹੋ, ਠਹਿਰ ਜਾਓ, ਕਿੱਥੇ ਜਾ ਰਹੇ ਹੋ, ਰੁਕ ਜਾਓ।
ਨਿਸ਼ਚੈ ਕਰ ਮੇਰੋ ਚੁਰਾਏ ਕੇ ਲਿਆਇਓ।
ਕਹਿੰਦੇ ਤੁਸੀਂ ਮੇਰਾ ਪੈਸਾ ਚੋਰੀ ਕਰਕੇ ਲੈ ਆਏ ਹੋ ਮੇਰੇ ਘਰੋਂ। ਉਹੀ ਠੱਗ ਸੀ ਜਿਹਦੇ ਘਰ ਠਹਿਰੇ ਸੀ ਮਹਾਰਾਜ। ਵੇਖੋ ਕਿੱਦਾਂ ਦੀ ਬਿਰਤੀ। ਕਹਿੰਦੇ ਉਹ ਮੇਰਾ ਪੈਸਾ ਚੋਰੀ ਕਰਕੇ ਲੈ ਆਏ ਹੋ ਤੁਸੀਂ, ਘਰੋਂ ਸਾਡੇ ਚੋਰੀ ਕਰ ਲਿਆਏ ਹੋ। ਏਦਾਂ ਬੋਲਿਆ ਆਵਾਜ਼ ਮਾਰ ਕੇ ਸਤਿਗੁਰਾਂ ਨੂੰ,
ਮਾਰੇਂਗੇ ਨਹੀਂ ਜੀਵਤ ਛੋੜੇ।
ਤੁਹਾਨੂੰ ਅਸੀਂ ਜਾਨੋਂ ਮਾਰ ਦਿਆਂਗੇ, ਹੁਣ ਜਿਉਂਦਾ ਨਹੀਂ ਛੱਡਾਂਗੇ।
ਦੇਹੋ ਸਬੇ ਤਨ ਜੇਤੋ ਚੁਰਾਇਓ।
ਜਿੰਨਾ ਪੈਸਾ ਸਾਡੇ ਕੋਲੋਂ ਘਰੋਂ ਚੋਰੀ ਕਰਕੇ ਲਿਆਇਓ ਸਾਡਾ ਮੋੜੋ ਵਾਪਸ, ਸਾਰਾ ਧਨ ਸਾਨੂੰ ਵਾਪਸ ਕਰੋ ਜਿੰਨਾ ਚੋਰੀ ਕਰਕੇ ਲਿਆਏ ਹੋ।
ਸ਼੍ਰੀ ਗੁਰ ਹਾਕ ਸੁਨੀ ਜਬ ਸ਼ਰੋਨ ਮੈਂ।
ਮਹਾਰਾਜ ਜੀ ਨੇ ਠੱਗ ਦੀ ਆਵਾਜ਼ ਜਦੋਂ ਕੰਨੀ ਸੁਣੀ,
ਠਾਂਡੇ ਰਹੇ ਨੇ ਪੈਰ ਉਠਾਇਓ।
ਮਹਾਰਾਜ ਜੀ ਖਲੋ ਗਏ। ਸਤਿਗੁਰੂ ਜੀ ਅੱਗੇ ਨਹੀਂ ਟੁਰੇ, ਉੱਥੇ ਹੀ ਖਲੋ ਗਏ।
ਗੁਰ ਬੂਝਨ ਕੀਨ ਕਹੋ ਤੁਮ ਕਿਆ। ਇਕ ਬੰਚਕ ਆਏ ਕੇ ਬਾਨੀ ਅਲਾਈ।
ਮਹਾਰਾਜ ਜੀ ਨੇ ਪੁੱਛਿਆ, ਹਾਂ ਭਾਈ ਕੀ ਕਹਿੰਦੇ ਹੋ ਤੁਸੀਂ? ਇੱਕ ਠੱਗ ਕੋਲ ਆ ਗਿਆ ਮਹਾਰਾਜ ਜੀ ਕੋਲ ਆ ਕੇ ਸਤਿਗੁਰਾਂ ਨੂੰ ਕਹਿਣ ਲੱਗਾ,
ਸਗਰੋ ਤਨ ਦੇਉ ਅਬੇ ਨਿਜ ਪਾਸ ਤੇ।
ਕਹਿੰਦਾ ਜਿੰਨਾ ਪੈਸਾ ਤੁਹਾਡੇ ਕੋਲ ਹੈ ਸਾਰਾ ਮੋੜੋ ਮੈਨੂੰ। ਤੁਸੀਂ ਸਾਡੇ ਘਰੋਂ ਚੋਰੀ ਕਰਕੇ ਲਿਆਏ ਹੋ, ਜਿੰਨਾ ਪੈਸਾ ਤੁਹਾਡੇ ਕੋਲ ਆ ਉਹ ਮੈਨੂੰ ਮੋੜੋ,
ਮਾਰੇਂਗੇ ਤੁਮਕੋ ਏ ਥਾਈ।
ਨਹੀਂ ਤਾਂ ਇਸੇ ਜਗ੍ਹਾ ਤੇ ਤੁਹਾਨੂੰ ਮਾਰ ਮੁਕਾਵਾਂਗੇ, ਖਤਮ ਕਰ ਦਿਆਂਗੇ।
ਛਲ ਕੋ ਕਰਕੇ ਰਜਨੀ ਤੇ ਬਚਿਓ।
ਤੁਸੀਂ ਛਲ ਕਰਕੇ ਕਪਟ ਕਰਕੇ ਰਾਤ ਸਾਡੇ ਤੋਂ ਬਚ ਕੇ ਆਏ ਹੋ।
ਅਬ ਸਾਬਤ ਛੋੜ ਕੇ ਤੋਏ ਨ ਜਾਈ,
ਹੁਣ ਮੈਂ ਤੁਹਾਨੂੰ ਸਾਬਤ ਛੱਡ ਕੇ, ਜਿਉਂਦਾ ਛੱਡ ਕੇ ਨਹੀਂ ਜਾਵਾਂਗਾ।
ਹਮਰੀ ਏ ਰੀਤ ਸਦੀਵ ਆਏ।
ਸਾਡੀ ਇਹ ਰੀਤ ਵੀ ਹੈ ਕਿ ਸਾਡੇ ਹੱਥ ਜਿਹੜਾ ਲੱਗ ਜਾਏ ਨਾ, ਜਿਹੜਾ ਚੋਰੀ, ਅਸੀਂ ਉਹਦੇ ਕੋਲੋਂ ਜੋ ਕੁਝ ਲੈਨੇ ਆ ਉਹਨੂੰ ਜਾਨੋਂ ਮਾਰਦੇ ਆ। ਫਿਰ ਇਹ ਆਪਣੇ ਟਿਕਾਣੇ ਆ ਗਿਆ, ਕਹਿੰਦਾ ਤੁਹਾਡੇ ਕੋਲ ਹੈ ਉਹ, ਅਸੀਂ ਉਹ ਸਾਰਾ ਕੁਝ ਖੋਹਣ ਆਏ ਆ, ਪਰ ਸਾਡੀ ਇੱਕ ਰੀਤ ਆ, ਅਸੀਂ ਜਿਉਂਦਾ ਨਹੀਂ ਛੱਡਦੇ, ਸਬੂਤ ਨਹੀਂ ਛੱਡਦੇ, ਕਿਉਂਕਿ ਤੁਹਾਨੂੰ ਜਿਉਂਦਾ ਛੱਡ ਦਿੱਤਾ ਤੁਸੀਂ ਅੱਗੇ ਜਾ ਕੇ ਰੌਲਾ ਪਾਓਗੇ ਵੀ ਫਲਾਣੇ ਪਿੰਡ ਵਾਲੇ ਚੋਰ ਨੇ। ਤੇ ਅਸੀਂ ਆਪਣੀ ਵਧੀਆ ਲੋਕਾਂ ਦੇ ਵਿੱਚ ਦਿੱਖ ਬਣਾਈ ਹੋਈ ਹੈ, ਤੇ ਤੁਸੀਂ ਜਦੋਂ ਭੰਡੀ ਕਰੋਗੇ ਚੰਗਾ, ਇਸ ਕਰਕੇ ਅਸੀਂ ਤੁਹਾਨੂੰ ਮਾਰ ਕੇ ਤੁਹਾਡੇ ਕੋਲ ਜੋ ਕੁਝ ਹੈ ਉਹ ਖੋਹ ਲੈਣਾ ਤੇ ਖੋਹ ਕੇ ਮਾਰ ਦੇਣਾ।
ਹਨ ਪੂਰਬ ਪਾਛੇ ਤੋਲੇ ਵਥ ਕਾਈ।
ਤੁਹਾਨੂੰ ਮਾਰ ਕੇ ਫਿਰ ਬਾਅਦ ਵਿੱਚ ਤੁਹਾਡੇ ਕੋਲ ਜਿੰਨੀਆਂ ਵਸਤੂਆਂ ਹੋਣਗੀਆਂ, ਜਿੰਨੇ ਪਦਾਰਥ ਹੋਣਗੇ, ਉਹ ਸਾਰੇ ਅਸੀਂ ਆਪਣੇ ਹੱਥ ਵਿੱਚ ਲਵਾਂਗੇ।
ਸਵਈਆ ਜੇ ਤੁਮ ਮਾਰਨ ਆਏ ਹਮੇ, ਇੱਕ ਵਾਕ ਸੁਨੋ ਸੋ ਕਰੋ ਮਨ ਲਾਈ।
ਮਹਾਰਾਜ ਜੀ ਕਹਿੰਦੇ ਚੰਗਾ ਭਾਈ, ਜੇ ਮਾਰਨ ਆਏ ਹੋ ਸਾਨੂੰ ਤੇ ਫਿਰ ਇੱਕ ਬਚਨ ਸਾਡਾ ਮਨ ਲਾ ਕੇ ਸੁਣ ਲਓ
ਹਿੰਦੂਅਨ ਕੋ ਤਨ ਜਾਨੋ ਹਮਾਰ, ਜੇ ਮਾਰੋ ਐਸੇ ਨ ਗੇਰ ਕੇ ਜਾਈ।
ਕਿ ਸਾਡੇ ਧਰਮ ਦੇ ਵਿੱਚ ਰਵਾਇਤ ਮਰਿਆਦਾ ਹੈ ਕਿ ਮਰਨ ਤੋਂ ਬਾਅਦ ਸਾਡੇ ਸਰੀਰਾਂ ਨੂੰ ਸੰਸਕਾਰਿਆ ਜਾਂਦਾ, ਤੇ ਜੇ ਤੁਸੀਂ ਸਾਨੂੰ ਮਾਰਨਾ ਹੀ ਹੈ ਤੇ ਬਾਅਦ ਵਿੱਚ ਸਾਡੇ ਸਰੀਰਾਂ ਦਾ ਅੰਤਮ ਸੰਸਕਾਰ ਜਿਹੜਾ ਉਹ ਤੁਸੀਂ ਜ਼ਰੂਰ ਕਰ ਦਿਆ ਜੇ, ਏਦਾਂ ਲਵਾਰਸ ਸਰੀਰ ਛੱਡ ਕੇ ਸਾਡੇ ਨਾ ਜਾਇਆ ਜੇ।
ਪਾਵਕ ਲੈ ਕਰ ਦਾਹ ਕਰੋ, ਪੁਨ ਜਾਵੋ ਧਾਮਨ ਕੋ ਧਨ ਪਾਈ।
ਤੁਸੀਂ ਅੱਗ ਲੈ ਆਓ ਤੇ ਅੱਗ ਲਿਆ ਕੇ ਸਾਡੇ ਸਰੀਰਾਂ ਦਾ ਸੰਸਕਾਰ ਕਰਕੇ ਫਿਰ ਆਪਣੇ ਘਰਾਂ ਨੂੰ ਰੁਪਈਆ ਪੈਸਾ ਲੈ ਕੇ ਚਲੇ ਜਾਇਆ ਜੇ।
ਭਾਜ ਸਕੇ ਤੁਮ ਤੇ ਹਮ ਨਾਏ, ਲਿਏ ਹਥਿਆਰ ਮਿਲੇ ਅਬ ਆਈ।
ਤੁਹਾਡੇ ਕੋਲੋਂ ਭੱਜ ਤਾਂ ਅਸੀਂ ਸਕਦੇ ਨਹੀਂ ਹੁਣ, ਕਿਉਂਕਿ ਤੁਸੀਂ ਹਥਿਆਰਬੰਦ ਹੋ ਕੇ ਆਏ ਹੋ, ਹਥਿਆਰ ਤੁਹਾਡੇ ਕੋਲ ਨੇ, ਸ਼ਸਤਰ ਤੁਹਾਡੇ ਕੋਲ ਨੇ, ਤੇ ਤੁਸੀਂ ਹਥਿਆਰਬੰਦ ਹੋ ਕੇ ਸਾਡੇ ਕੋਲ ਆਏ ਹੋ, ਤੁਹਾਡੇ ਕੋਲੋਂ ਨੱਠ ਨਹੀਂ ਅਸੀਂ ਸਕਦੇ। ਏਦਾਂ ਕਰੋ ਕਿ ਤੁਸੀਂ ਅੱਗ ਦਾ ਪ੍ਰਬੰਧ ਕਰੋ ਤੇ ਸਾਡੇ ਸਰੀਰਾਂ ਦਾ ਸੰਸਕਾਰ ਕਰ ਦਿਓ ਜੇ। ਤੋ ਇਸ ਤਰ੍ਹਾਂ ਜਦੋਂ ਮਹਾਰਾਜ ਜੀ ਨੇ ਬਚਨ ਕਹੇ, ਅੱਗੇ ਜਿਵੇਂ ਕਲਾ ਵਰਤੀ ਆ, ਇਹਨਾਂ ਨੂੰ ਸਾਰਿਆਂ ਨੂੰ ਗੁਰਦੇਵ ਨੇ ਸਦਬੁੱਧੀ ਪ੍ਰਦਾਨ ਕੀਤੀ ਹੈ। ਉਹ ਕਥਾ ਆਪ ਜੀ ਅਗਲਿਆਂ ਪ੍ਰਸੰਗਾਂ ਵਿੱਚ ਸਰਵਣ ਕਰੋਗੇ। ਗੁਰੂ ਜਸ ਕਥਨ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
Waheguru Waheguru
Waheguru Waheguru Waheguru Waheguru
Waheguru Waheguru Waheguru
Waheguru Waheguru Waheguru Waheguru
Waheguru Waheguru Waheguru
Waheguru Waheguru Waheguru Waheguru
Waheguru Waheguru Waheguru Waheguru।